ਮਿੱਤਰੋ, ਪਹਿਲਾ ਐਸਾ ਬਦਕਿਸਮਤ ਪਿੰਡ ਆ ਜਿਹਨੂੰ ਨਾ ਤਾਂ ਕਿਸੇ ਦਰਿਆ ਨੇ ਡੋਬਿਆ, ਨਾ ਹੀ ਮੀਂਹਾਂ ਨੇ ਡੋਬਿਆ ਤੇ ਨਾ ਹੀ ਇਹਦੇ ਕੋਈ ਨਹਿਰ ਟੁੱਟੀ ਆ। ਆਖਰਕਾਰ ਇਹ ਪਿੰਡ ਡੁੱਬਿਆ ਤੇ ਡੁੱਬਿਆ ਕਿਉਂ? ਤੇ ਨਾਲ ਦੋ ਪਿੰਡ ਹੋਰ ਵੀ ਡੁਬਾ ਤੇ ਇਹਨੇ। ਲਗਭਗ ਅੱਠ ਹਜ਼ਾਰ ਕਿੱਲੇ ਦਾ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਜੇ, ਤੁਹਾਨੂੰ ਵੀਡੀਓ 'ਚ ਕਿਤੇ ਫਸਲ ਦਿਖਾਈ ਦੇ ਰਹੀ ਆ? ਦਸ ਤੋਂ ਲੈ ਕੇ ਬਾਰਾਂ ਬਾਰਾਂ ਫੁੱਟ ਪਾਣੀ ਖੜਾ ਹੋਇਆ। ਆਖਰਕਾਰ ਇੱਥੇ ਕੀ ਹੋਇਆ, ਕੀ ਕਾਰਨ ਸੀ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਾਰਨ ਜਾਣ ਕੇ ਤੁਸੀਂ ਹੈਰਾਨ ਰਹਿ ਜਾਣਾ।
ਬਾਕੀ ਇੱਥੋਂ ਦੇ ਜਿਹੜੇ ਤਕਰੀਬਨ ਹੀ ਸਾਰੇ ਰਾਹ ਬੰਦ ਆ। ਇੱਥੇ ਦਸ ਫੁੱਟ ਪਾਣੀ ਹੈਗਾ ਜੀ ਇੱਥੇ?
ਹਾਂ, ਇਹ ਦਸ ਇੱਥੇ ਟਰੈਕਟਰ ਵੀ ਨਹੀਂ ਟੱਪਦਾ ਜੀ।
ਮੋਟਰਸਾਈਕਲ ਨਹੀਂ ਟੱਪਦਾ ਇੱਥੋਂ? ਅੱਛਾ ਜੀ।
ਹਾਂ।
ਹੁਣ ਟਰੈਕਟਰ ਜਾ ਸਕਦਾ, ਇੰਨੀ ਡੂੰਘਾਈ ਆ ਇੱਥੇ, ਇੰਨਾ ਡੂੰਘਾ ਕੰਮ ਇੱਥੇ।
ਮਿੱਤਰੋ, ਆਪਣੇ ਨਾਲ ਜੁੜ ਚੁੱਕੇ ਨੇ ਰਾਮ ਗੋਪਾਲ ਜੀ ਤੇ ਇਹ ਆਪਾਂ ਨੂੰ ਪਿੰਡ ਸਾਬੂਆਣਾ ਦਿਖਾਉਣਗੇ ਜੋ ਕਿ ਫਾਜ਼ਿਲਕਾ ਦੇ ਵਿੱਚ ਸਥਿਤ ਨੇ। ਅੱਜ ਤੁਹਾਨੂੰ ਪਿੰਡ ਦੇ ਹਾਲਾਤ ਵਿਖਾਉਣਾ। ਕਹਿੰਦੇ ਆ ਵੀ ਪਿੰਡ ਦੇ ਵਿੱਚ ਵੀ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਖੜਾ ਸੀਗਾ, ਜਿਨ੍ਹਾਂ ਕਾਰਨ ਘਰ ਦੇ ਹਾਲਾਤ ਖਰਾਬ ਹੋ ਚੁੱਕੇ ਨੇ ਤੇ ਕਈਆਂ ਦੇ ਡਿੱਗ ਚੁੱਕੇ ਨੇ।
ਲੋ ਵੀ ਦੋਸਤੋ, ਆਹ ਦੇਖੋ ਤੁਸੀਂ ਵੀ ਬੰਨ ਲਾ ਕੇ ਗਲੀਆਂ ਦੇ ਵਿੱਚ ਇਹਨਾਂ ਨੇ ਪਾਣੀ ਰੋਕਿਆ, ਪਰ ਫਿਰ ਵੀ ਪਾਣੀ ਕਿਤੇ ਨਾ ਕਿਤੇ ਐਂਟਰ ਹੋ ਗਿਆ।
ਮਿੱਤਰੋ, ਇਸ ਘਰ ਦੇ ਵਿੱਚ ਪਾਣੀ ਐਂਟਰ ਹੋਣ ਕਰਕੇ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਚਲੋ ਛੱਤਾਂ ਤਾਂ ਡਿੱਗੀਆਂ ਹੀ ਡਿੱਗੀਆਂ, ਨਾਲ ਇਸ ਵੀਰ ਦੇ ਦੋ ਬੱਚੇ ਨੇ ਜਿਹੜੇ ਕਿ ਛੱਤਾਂ ਦੇ ਹੇਠ ਆ ਗਏ ਸੀ, ਮਲਬੇ ਦੇ ਵਿੱਚ ਦੱਬੇ ਗਏ ਸੀ। ਆਓ ਜਾਣਦੇ ਹਾਂ ਵੀਰ ਤੋਂ ਪੂਰੀ ਕਹਾਣੀ ਵੀ ਆਖਰਕਾਰ ਬੱਚੇ ਠੀਕ ਹਨ ਜਾਂ ਨਹੀਂ ਹਨ।
ਡਾਕਟਰ ਮਹਿੰਦਰ ਗੋਇਲ।
ਮਹਿੰਦਰ ਗੋਇਲ ਦੇ ਦਾਖਲ ਆ?
ਹਾਂਜੀ।
ਨਹੀਂ।
ਆਹ ਉਹ ਛੱਤ ਹੈ ਜੀ ਜੋ ਕਿ ਪਾਣੀ ਪੈਣ ਨਾਲ ਡਿੱਗ ਪਈ। ਬੱਚੇ ਰੋਟੀ ਖਾ ਰਹੇ ਸੀ ਤੇ ਅਚਾਨਕ ਹੀ ਛੱਤ ਡਿੱਗ ਪਈ। ਕਹਿੰਦੇ ਸਾਨੂੰ ਉਮੀਦ ਨਹੀਂ ਸੀ ਵੀ ਇਹ ਛੱਤ ਜਾ ਪਊਗੀ ਤੇ ਦੋਵੇਂ ਬੱਚੇ ਨੀਚੇ ਆ ਗਏ ਸੀ।
ਚ ਕੱਢੇ ਫਿਰ ਬੱਚੇ?
ਹਾਂਜੀ, ਆਹ ਮਲਬਾ ਸਾਰਾ ਚੱਕ ਕੇ ਕੱਢਿਆ ਜੀ।
ਤੇ ਫਿਰ ਬੱਚੇ ਬ- ਬੱਚੇ
ਬੱਚੇ ਹੁਣ ਬ- ਰੱਬ ਨੇ ਰੱਬ ਨੇ ਬਚਾਇਆ ਜੀ। ਆਵਾਜ਼ ਆਈ ਉੱਥੇ ਜਦੋਂ ਮੰਦਿਰ ਦੇ ਬ- ਬੈਠ- ਮੱਥਾ ਟੇਕਿਆ ਨਹੀਂ, ਪਰਮਾਤਮਾ ਵੱਲੋਂ ਆਵਾਜ਼ ਆਈ, ਕਹਿੰਦਾ ਮੈਂ ਇੱਥੇ ਹੈਗਾ, ਮੈਨੂੰ ਆਰਾਮ ਨਾਲ ਕੱਢ ਲਓ।
ਅੱਛਾ।
ਅੱਛਾ, ਇਹ ਬੋਲਿਆ?
ਬੋਲਿਆ ਸੀ। ਥੱਲੋਂ ਮੂੰਹ 'ਚ ਰੋਟੀ ਪਾਈ, ਰੋਟੀ ਖਾਂਦਾ ਪਿਆ ਸੀ।
ਅੱਛਾ, ਅਚਾਨਕ ਸ਼ਾਮ ਦਾ ਵੇਲਾ ਸੀ?
ਸਵੇਰੇ।
ਉਂਝ ਵਾਵਾ ਸੱਟ ਯਾਨੀ ਕਿ ਸਿਰ ਸੁਰ ਚ ਨਹੀਂ ਲੱਗੀ?
ਸਿਰ ਤੇ ਬਾਈ ਟਾਂਕੇ ਹੈ ਜੀ।
ਬਾਈ ਟਾਂਕੇ ਆ।
ਹਾਂ।
ਬਹੁਤ ਹੁਣ ਠੀਕ ਹੈ ਜੀ?
ਹੁਣ ਠੀਕ ਹੈ ਜੀ।
ਅੱਛਾ ਜੀ।
ਦੋਸਤੋ, ਇਹ ਵੀਰ ਫਿਰ ਵੀ ਰੱਬ ਦਾ ਸ਼ੁਕਰ ਮਨਾਈ ਜਾਂਦਾ, ਕਹਿੰਦਾ ਸ਼ੁਕਰ ਆ ਮੇਰੇ ਬੱਚਿਆਂ ਨੂੰ ਕੁਝ ਨਹੀਂ ਹੋਇਆ। ਲਗਭਗ ਹਜੇ ਵੀ ਉਹ ਹਸਪੀਟਲ ਦੇ ਵਿੱਚ ਦਾਖਲ ਹਨ ਤੇ ਕਾਫੀ ਖਰਚਾ ਹੋ ਚੁੱਕਿਆ।
ਤਾਂ ਮਿੱਤਰੋ, ਇੱਧਰ ਵੀ ਦੇਖੋ ਤੁਸੀਂ ਬੰਨ ਲਾ ਰੱਖੇ ਆ ਪਿੰਡ ਸਾਬੂਆਣਾ ਫਾਜ਼ਿਲਕਾ ਦੇ ਨੇੜੇ, ਤੇ ਇੱਧਰ ਵੀ ਬੰਨ ਲਾ ਰੱਖੇ ਆ। ਠੀਕ ਹੈ ਜੀ। ਤੇ ਹਜੇ ਵੀ ਕਹਿੰਦੇ ਨਾ ਰੱਬ ਹਜੇ ਵੀ ਸ਼ਾਂਤ ਨਹੀਂ, ਜੇ ਬਾਰਿਸ਼ ਆ ਗਈ ਇਹਨਾਂ ਨੂੰ ਫੇਰ ਖਤਰਾ। ਫਸਲਾਂ ਤਾਂ ਬਚੀਆਂ ਹੀ ਨਹੀਂ। ਤੁਸੀਂ ਇਹ ਬੰਨ ਲਾ ਰੱਖਿਆ ਵੀ ਅੰਦਰ ਨਾ ਪਾਣੀ ਵੜੇ। ਇਹਦੇ ਅੰਦਰ ਪਾਣੀ ਵੜ ਗਿਆ ਸੀ ਵੈਸੇ?
ਉੱਥੇ ਆਪੜ ਗਿਆ ਜੀ, ਆ ਘਰਾਂ 'ਚ ਪਾਣੀ ਵੜ ਗਿਆ।
ਅੱਛਾ।
ਆ ਘਰਾਂ 'ਚ ਪਾਣੀ ਤੋੜ ਵੜਿਆ ਜੀ।
ਇਹਦੇ ਅੰਦਰ ਵੜ ਗਿਆ।
ਨਾਮ ਆ ਜੀ ਤੁਹਾਡਾ?
ਓਮ ਪ੍ਰਕਾਸ਼।
ਆਪਣਾ ਘਰ ਡਿੱਗਾ ਜੀ?
ਹਾਂਜੀ, ਆਪਣਾ ਡਿੱਗਿਆ ਨਹੀਂ, ਕਮਰਾ ਪਾਟ ਗਿਆ, ਪਾਣੀ ਭਰਿਆ ਪਿਆ ਅੰਦਰ ਆਪਕੋ ਸਾਰਾ ਜੀ।
ਅੱਛਾ, ਪਾਣੀ ਭਰ ਗਿਆ। ਅੱਛਾ, ਇਹ ਬਾਉਂਡਰੀ ਇੱਥੇ ਰੋਡ ਆ ਜੀ ਨੀਚੇ?
ਹਾਂਜੀ ਹਾਂਜੀ, ਇਹ ਫਿਰਨੀ ਰੋਡ ਹੈਗੀ ਵਿੱਚ।
ਇਹ ਫਿਰਨੀ ਰੋਡ ਆ। ਅੱਛਾ ਜੀ, ਤੇ ਇਹ ਜਿਹੜਾ ਯਾਨੀ ਕਿ ਬਰਸਾਤੀ ਨਾਲਿਆਂ ਨੇ ਮਾਰ ਪਾਈ ਜਿਹੜੀ ਮਾਰ ਪਾਈ।
ਹਾਂਜੀ, ਸੇਮ ਨਾਲਾ ਸਾਰਾ ਪਾਣੀ ਇੱਧਰ ਹੀ ਆ ਗਿਆ।
ਆਹ ਵੇਖੋ ਜੀ, ਬਾਈ ਦੇ ਘਰ ਦੇ ਵਿੱਚ ਖੜਾ ਜੀ।
ਆ ਭਰਿਆ ਪਿਆ ਘਰ ਵਿਹਲਾ।
ਤੇ ਆਹ ਤੁਸੀਂ ਕੋਸ਼ਿਸ਼ ਕੀਤੀ ਸੀ ਇਹਨੂੰ ਰੋਕਣ ਦੀ, ਆ ਗੱਟੇ ਲਾਏ, ਪਰ ਫਿਰ ਵੀ ਪਾਣੀ ਵੜ ਗਿਆ ਹੈ।
ਵਾਧੂ ਕੀਤੀ ਸੀ, ਵਾਧੂ ਆ ਵੇਖੋ ਜੀ, ਫਿਰ ਵੀ ਵੜ ਗਿਆ।
ਹੁਣ ਇਹਨੂੰ ਕੱਢਦੇ ਕਿਉਂ ਨਹੀਂ ਗਏ? ਲਾਇਆ ਨਹੀਂ ਕੋਈ?
ਇਹ ਕੱਢਦੇ ਨੇ, ਅੰਦਰ ਜਾਂਦਾ ਹੈ, ਅੰਦਰ ਜਾਂਦਾ ਹੈ, ਕੱਢ ਨਹੀਂ ਸਕਦੇ ਇਹਨੂੰ।
ਇਹ ਸਿੰਮੀ ਜਾਂਦਾ ਅੰਦਰ। ਅੱਛਾ ਜੀ, ਬੁਰਾ ਹਾਲ ਆ। ਹਾਂਜੀ,
ਅੱਠ ਸੱਤ ਘਰ ਸਾਰੇ ਭਰੇ ਪਏ ਪਾਣੀ ਨਾਲ।
ਅੱਛਾ ਜੀ, ਕੀ ਕੰਮ ਕਰਦੇ ਅੰਕਲ ਜੀ ਆਪਾਂ?
ਹਾਂਜੀ, ਆਪਾਂ ਦਿਹਾੜੀ ਕਰਦੇ ਆ ਜੀ, ਦਿਹਾੜੀ ਮਜ਼ਦੂਰੀ ਕਰਨ ਵਾਲੇ ਬੰਦੇ ਆ।
ਅੱਛਾ ਜੀ, ਅੱਛਾ ਜੀ।
ਆ ਵੇਖੋ,
ਓ ਹੋ ਹੋ ਹੋ। ਤਾਂ ਮਿੱਤਰੋ, ਚਲੋ ਦਰਿਆਵਾਂ ਵਾਲਿਆਂ ਨੂੰ ਤਾਂ ਮਾਰਤਾ ਦਰਿਆ ਦੇ ਪਾਣੀ ਨੇ, ਪਰ ਇਹਨਾਂ ਲੋਕਾਂ ਦੇ ਕੋਲੇ ਕਿਹੜਾ ਦਰਿਆ, ਘੱਟੋ ਘੱਟ ਅੱਠ ਦਸ ਕਿਲੋਮੀਟਰ ਦੂਰ ਦਰਿਆ।
ਆ ਭਰਿਆ ਪਿਆ।
ਤੇ ਲਗਭਗ ਮਿੱਤਰੋ ਇੱਥੇ ਸੱਤ ਨਾਲੇ ਆਣ ਕੇ ਮਿਲਦੇ ਆ ਫਾਜ਼ਿਲਕਾ ਦੇ ਵਿੱਚ, ਇਸ ਤੋਂ ਬਾਅਦ ਸਤਲੁਜ ਦੇ ਵਿੱਚ ਉਹ ਜਾਂਦੇ ਆ।
ਹਾਂਜੀ,
ਉਸ ਨਾਲਿਆਂ ਦੀ ਖਲਾਈ ਨਾ ਹੋਣ ਕਰਕੇ ਐਡਾ ਵੱਡਾ ਨੁਕਸਾਨ ਹੋਇਆ। ਤੇ ਤੁਸੀਂ ਖਲਵਾਈ ਕਰਵਾਈ ਕਿਉਂ ਨਹੀਂ? ਰੌਲਾ ਨਹੀਂ ਪਾਇਆ ਤੁਸੀਂ? ਖਲਵਾਈ ਕਰਵਾਉਣੀ ਸੀ, ਖਲਾਈ ਕਰਾਉਣੀ।
ਅਸੀਂ ਹੁਣ ਅਸੀਂ ਹੁਣ ਕਿਹਦੇ ਰੌਲਾ ਪਈਏ, ਕਿਹਨੂੰ ਆਖੀਏ, ਸੁਣਦਾ ਕੌਣ ਸਾਡੀ?
ਉਹ ਤੁਹਾਡਾ ਭਲਾ ਜੀ, ਇਹਦਾ ਜਮਾ ਖਤਮ ਹੋ ਜਾਊਗਾ ਹਨਾ।
ਆ ਵੇਖੋ ਅੰਦਰ ਤੱਕ ਜਮਾਂ ਹੀ ਆ ਸਾਰੇ ਘਰ ਭਰੇ ਪਏ ਆ ਵਾਢੇ ਨਾਲ।
ਵਾਡੇ ਨਾਲ ਅੱਗੇ ਵੀ ਅੱਗੇ ਨਹੀਂ ਜਾ ਸਕਦੇ ਆਪਾਂ।
ਅੱਗੇ ਇੱਧਰ ਨਹੀਂ ਜਾ ਸਕਦੇ।
ਉਹ ਵੀਰ ਵੇਖੋ ਜੀ ਕੱਢ ਰਿਹਾ ਪਾਣੀ,
ਕੱਢੇ ਕਿੰਨਾ ਕੁ ਸ਼ਾਮ ਨੂੰ ਉਹਨੇ ਹੋ ਜਾਊਗਾ ਵਾਪਿਸ ਸਿਮ ਕੇ ਅੰਦਰ ਵੜ ਜਾਂਦਾ।
ਉਹਨੇ ਵੀ ਸਿਮ ਸਿਮ ਕੇ ਅੰਦਰ ਫਿਰ ਵੜ ਜਾਂਦਾ ਜੀ। ਤੇ ਫਿਰ ਤੁਸੀਂ ਰਹਿੰਦੇ ਕਿੱਥੇ ਆ ਜੀ?
ਰਹਿੰਦੇ ਨਾਲ ਮੈਂ ਤਾਂ ਮੇਰੇ ਛੋਟੇ ਭਰਾ ਦੇ ਘਰੇ ਰਹਿੰਦਾ, ਤੇ ਸਮਾਨ ਤਾਂ ਕਿਧਰੇ
ਅੱਛਾ, ਤੇ ਇਹ ਫਿਰ ਤੁਸੀਂ ਛੱਡ ਤੇ ਵਿਹਲੇ ਹੋ ਗਏ। ਆਹ ਰੋਡ ਕਿੰਨਾ ਕੁ ਡੂੰਘਾ?
ਆ ਰੋਡ ਇੱਥੋਂ ਹੋਏਗਾ ਘੱਟ ਤੋਂ ਘੱਟ ਚਾਰ ਫੁੱਟ
ਇਹਦੇ 'ਚ ਚਾਰ ਫੁੱਟ ਪਾਣੀ ਆ, ਤੁਸੀਂ ਵੜ ਸਕਦੇ ਪਰ ਨਹੀਂ ਤੁਸੀਂ ਭਿੱਜ ਜਾਓਗੇ ਹਨਾ।
ਹੈਗਾ ਜੀ। ਨਹੀਂ ਵੜਨਾ ਨਹੀਂ, ਅੱਗੇ ਪੈਰ ਖਰਾਬ ਹੋ ਗਏ ਇਹਦੇ ਨਾਲ।
ਅੱਛਾ ਜੀ।
ਤਾਂ ਮਿੱਤਰੋ, ਇੱਕ ਬਰਸਾਤੀ ਨਾਲੇ ਜਿਹਨੂੰ ਸੇਮ ਨਾਲਾ ਕਹਿ ਦਿੰਦੇ ਹਨ, ਉਸ ਬਰਸਾਤੀ ਨਾਲੇ ਦੇ ਟੁੱਟਣ ਕਾਰਨ ਇਹ ਪਿੰਡ ਡੁੱਬੇ ਨੇ। ਨਾਲ ਇਹ ਪਿੰਡ ਤਾਂ ਡੁੱਬਣਾ ਹੀ ਡੁੱਬਣਾ ਸੀ, ਸਾਬੂਆਣਾ, ਨਾਲ ਵੱਡੀਆਂ ਉੱਡੀਆਂ ਤੇ ਛੋਟੀਆਂ ਉੱਡੀਆਂ ਵੀ ਇਹ ਲੈ ਗਏ ਨੇ ਨਾਲ। ਤਾਂ ਮਿੱਤਰੋ, ਗੱਲ ਕੀ ਹੈ ਵੀ ਇੱਥੇ ਲਗਭਗ ਸੱਤ ਨਾਲੇ ਆਣ ਕੇ ਮਿਲਦੇ ਨੇ। ਮਲੋਟ, ਮੁਕਤਸਰ, ਅਬੋਹਰ, ਖੂਹੀ ਖੇੜਾ, ਜਿੰਨੇ ਵੀ ਇਹ ਨਾਲੇ ਨੇ, ਅਸਪਾਲਾਂ ਜਿਹੜੀ ਡਰੇਨ ਆ, ਜਿੰਨੇ ਵੀ ਸੱਤ ਅੱਠ ਨਾਲੇ ਨੇ, ਇੱਥੇ ਆਣ ਕੇ ਮਿਲ ਕੇ ਵੱਡੀ ਸਤਲੁਜ ਦੇ ਵਿੱਚ ਜਾ ਕੇ ਦਰਿਆ ਦੇ ਵਿੱਚ ਉਹ ਸਮਾ ਜਾਂਦੇ ਨੇ। ਤੇ ਇਸ ਕਰਕੇ ਜਦੋਂ ਪਾਣੀ ਆਇਆ, ਪਿੱਛੇ ਖਲਾਈ ਨਾ ਕੀਤੀ ਤੇ ਓਵਰਡੋਜ਼ ਹੋ ਗਿਆ ਕੰਮ, ਤੇ ਤਿੰਨਾਂ ਚਾਰਾਂ ਜਗ੍ਹਾ ਤੋਂ ਬਰਸਾਤੀ ਨਾਲਾ ਟੁੱਟ ਕੇ ਇਸ ਪਿੰਡ ਦੇ ਵਿੱਚ ਐਂਟਰ ਹੋ ਗਿਆ। ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਬਣਨ ਦੀ, ਤੁਹਾਨੂੰ ਉਹ ਬਰਸਾਤੀ ਨਾਲਾ ਵੀ ਵਿਖਾਵਾਂਗੇ। ਤੇ ਹੁਣ ਤੁਹਾਨੂੰ ਉੱਤੋਂ ਛੱਤ ਤੇ ਚੜ੍ਹ ਕੇ ਦ੍ਰਿਸ਼ ਵਿਖਾਉਣੇ ਆ ਵੀ ਆਖਰਕਾਰ ਪਿੰਡ ਦਾ ਹਾਲ ਕੀ ਆ। ਬਚਾ ਲਿਆ ਜੀ ਵੈਸੇ ਤੁਸੀਂ ਤਾਂ ਹੈ?
ਹਾਂਜੀ, ਬਚਾ ਲਿਆ ਜੀ। ਆਹ ਦੇਖੋ, ਚਲੋ।
ਪਾਣੀ ਆਪ ਕੱਢਦੇ ਜੀ? ਅਜੇ ਵੀ ਸਿਮ ਦਾ ਪਾਣੀ ਵਿੱਚ?
ਹਾਂਜੀ, ਖੁਦ ਆਪ ਕੱਢੇ। ਹਾਂਜੀ, ਆਹ ਵੇਖੋ ਤੁਸੀਂ, ਪਾਣੀ ਜਾਈ ਜਾਂਦਾ
ਇਹ ਧਰਤੀ ਸਿੱਧਾ ਹੀ ਨਿਕਲਦਾ ਅੰਦਰ।
ਅੱਛਾ ਜੀ, ਕਿੰਨੇ ਦਿਨ ਹੋ ਗਏ ਐ ਹੋਏ?
ਸਾਰੇ, ਬਾਹਰ ਨਿਕਲਦਾ ਪਾਣੀ। ਕਿ ਪੰਦਰਾਂ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ ਸਾਹਿਬ।
ਹਾਂ, ਸੇਮ ਆ ਗਈ ਯਾਨੀ ਕਿ ਕੁੱਲ ਪੂਰੀ ਸੇਮ।
ਹਾਂ, ਪੰਦਰਾਂ। ਹਾਂਜੀ, ਪੂਰੀ ਸੇਮ ਆ ਗਈ। ਉਹ ਵੇਖੋ, ਪਲੇਟਾਂ ਚੱਕੀਆਂ ਪਈਆਂ ਨੇ।
ਔਰ ਇਸ ਤਰ੍ਹਾਂ ਹੋ ਗਿਆ ਨਾ ਪੰਦਰਾਂ ਦਿਨ, ਤੇ ਪੰਦਰਾਂ ਦਿਨ ਪਹਿਲੇ ਇੱਕ ਵਾਰ ਪਾਣੀ ਇਕੱਠਾ ਸੀ।
ਜਿਹੜਾ ਫਰਸ਼ ਲੱਗਿਆ ਨਾ, ਉਹ ਉੱਪੜ ਗਿਆ।
ਤੇ ਇਹ ਆ ਜੀ ਪਿੰਡ ਸਾਬੂਆਣੇ ਦੇ ਹਾਲਾਤ। ਲਗਭਗ ਬਾਰਾਂ ਬਾਰਾਂ ਫੁੱਟ ਪਾਣੀ ਖੜਾ ਜੀ, ਚਾਰ ਫੁੱਟ ਪਾਣੀ ਰੋਡ ਤੇ ਆ ਤੇ ਬਾਰਾਂ ਬਾਰਾਂ ਫੁੱਟ ਪਾਣੀ ਖੇਤਾਂ ਦੇ ਵਿੱਚ ਆ। ਤੇ ਅੱਜ ਤੋਂ ਚਾਰ ਦਿਨ ਪਹਿਲਾਂ ਪਾਣੀ ਪਿੰਡ ਦੇ ਵਿੱਚ ਸੀਗਾ, ਇੱਥੇ ਇਹਨਾਂ ਨੇ ਬੋਰ ਲਾ ਕੇ ਯਾਨੀ ਕਿ ਬਾਹਰ ਕੱਢੇ।
ਲਓ ਜੀ, ਚਾਰ ਚੁਫੇਰੇ ਜਲ ਥਾਲਾ। ਬੜੀ ਮੁਸ਼ਕਲ ਨਾਲ ਅਸੀਂ ਆਏ ਆ, ਲਗਭਗ ਅੱਠ ਅੱਠ ਤੋਂ ਦਸ ਕਿਲੋਮੀਟਰ ਦਾ ਜਿਹੜਾ ਕਿ ਵਲ ਖਾ ਕੇ ਆਏ ਆ। ਠੀਕ ਹੈ ਜੀ। ਵਾਹਿਗੁਰੂ ਕਹਿਰ ਮਚਾਤਾ ਐਰਕੀ ਤਾਂ ਕਹਿਰ ਮਚਾਤਾ ਜੀ। ਲਗਭਗ ਚਾਰ ਹਜ਼ਾਰ ਕਿੱਲੇ ਦੇ ਨੇੜੇ ਜਿਹੜੀ ਕਿ ਫਸਲ ਖਤਮ ਹੋ ਗਈ ਆ ਇਸ ਪਿੰਡ ਦੀ। ਤਾਂ ਵੱਧ ਤੋਂ ਵੱਧ ਯਾਰ ਇੱਥੇ ਆਣ ਕੇ ਵੱਧ ਤੋਂ ਵੱਧ ਦਾਨੀ ਸੱਜਣ ਪਹੁੰਚਣ ਤੇ ਬਹੁਤ ਬੁਰਾ ਹਾਲ ਆ।
ਤੇ ਦੋਸਤੋ, ਇੱਕ ਵੀਰ ਨੇ ਤਾਂ ਦਿਹਾੜੀਆਂ ਕਰਕੇ ਘਰ ਬਣਾਇਆ ਸੀ, ਬੜਾ ਸੋਹਣਾ ਘਰ ਬਣਾਇਆ ਸੀ। ਆਜੋ ਤੁਹਾਨੂੰ ਉਸ ਘਰ ਦੇ ਹਾਲਾਤ ਵਿਖਾਉਣਾ ਤੇ ਤੁਸੀਂ ਦੰਗ ਰਹਿ ਜਾਣਾ।
ਕਿੱਡੀ ਮਿਹਨਤ ਨਾਲ ਬਣਾਇਆ ਸੀ ਫਿਰ ਇਹ?
ਬੜੀ ਮਿਹਨਤ ਨਾਲ ਬਣਾਏ, ਦਿਹਾੜੀ ਕਰ ਕਰਕੇ। ਮੁੰਡੇ ਵੀ ਦਿਹਾੜੀ ਕਰਦੇ, ਮੈਂ ਵੀ ਦਿਹਾੜੀ ਕਰਦਾ ਜੀ।
ਜ਼ਮੀਨ ਜਮੂਨ ਆ ਸਾਰਾ ਘਰ ਵਿਹਲਾ ਹੋ ਗਿਆ ਤੇਰਾ, ਤੇ ਆ ਹੁਣ ਆਹ ਦਾ ਮਕਾਨ ਗਿਆ ਫਿਰ ਹਨਾ।
ਕੋਈ ਜ਼ਮੀਨ ਨਹੀਂ, ਕੋਈ ਸਾਧਨ ਨਹੀਂ। ਹਾਂਜੀ, ਇਹ ਵਿਹਲਾ ਹੋ ਗਿਆ ਜੀ। ਇਹ ਇਹ ਮਕਾਨ ਗਿਆ ਜੀ।
ਇੱਥੇ ਨਾ ਜਾਵਾਂ ਮੈਂ ਇੱਧਰ,
ਨਹੀਂ ਜੀ ਨਹੀਂ, ਅੰਦਰ ਨਾ ਜਾਓ ਜੀ ਤੁਸੀਂ, ਪੂਰਾ ਡੈਮੇਜ ਹੋ ਗਿਆ ਜੀ ਇਹ। ਇਹ ਬਸ ਇੱਕ ਅੱਧੇ ਦਿਨ ਦੇ ਵਿੱਚ ਪੂਰਾ ਡਿੱਗ ਜਾਏਗਾ ਜੀ।
ਇਹ ਡਿੱਗ ਪਏਗਾ ਹਨਾ। ਆਹ ਵੇਖੋ, ਆਹ ਵੇਖੋ ਥੱਲੇ ਪੈ ਗਿਆ ਜੀ।
ਹਾਂਜੀ, ਆਪ ਵੇਖੋ, ਥੱਲੇ ਡਿੱਗ ਜਾਏਗਾ ਜੀ। ਹਾਂਜੀ ਹਾਂਜੀ।
ਕੀ ਨਾਮ ਬਾਈ ਆਪਣਾ?
ਮੇਰਾ ਨਾਮ ਰਾਜੂ ਹੈ ਜੀ, ਪਿੰਡ ਸਾਬੂਆਣਾ।
ਰਾਜੂ ਆ। ਨੰਬਰ ਕਿੰਨਾ ਤੇਰਾ?
ਨੜਿਨਵੇਂ ਅਠਾਸੀ ਤਰਾਨਵੇਂ ਜ਼ੀਰੋ ਚੌਵੀ ਇੱਕ, ਤਰਾਨਵੇਂ ਜ਼ੀਰੋ ਚੌਵੀ ਇੱਕ।
ਨੜਿਨਵੇਂ ਅਠਾਸੀ ਇਹ ਨੰਬਰ ਆ ਜੀ ਇਹਦਾ, ਨੋਟ ਕਰਕੇ ਤੁਸੀਂ ਜੇਕਰ ਬਾਈ ਦੀ ਹੈਲਪ ਕਰਨੀ ਚਾਹੀਦੀ ਤੇ ਕਰ ਸਕਦੇ ਆ। ਬਾਈ ਦਾ ਘਰ ਬਿਲਕੁਲ ਸ਼ਾਨਦਾਰ, ਬਹੁਤ ਸੋਹਣਾ ਘਰ ਆ, ਦਿਹਾੜੀਦਾਰ ਬੰਦਾ ਤੇ ਬੜਾ ਔਖਾ ਬੰਦਾ ਜੀ। ਤੁਸੀਂ ਦੇਖ ਸਕਦੇ ਜੇ ਘਰਾਂ ਦੇ ਹਾਲਾਤ ਪਿੱਛੇ ਤੁਹਾਨੂੰ ਵਿਖਾਇਆ ਵੀ ਬਿਲਕੁਲ ਡਿੱਗਣ ਵਾਲਾ ਹੀ ਹੈ।
ਮਿੱਤਰੋ, ਇਸ ਵੀਰ ਦੇ ਘਰ ਦੇ ਪਿੱਛੇ ਹਜੇ ਵੀ ਪਾਣੀ ਖੜਾ, ਤੁਸੀਂ ਦੇਖ ਸਕਦੇ ਜੀ। ਲਗਭਗ ਲਗਭਗ ਕਹਿੰਦਾ ਵੀ ਸਾਢੇ ਛੇ ਤੋਂ ਸੱਤ ਫੁੱਟ ਪਾਣੀ ਜਿਹੜਾ ਕਿ ਮੇਰੇ ਮਗਰ ਖੜਾ, ਜਿਹੜਾ ਖੇਤ ਮੇਰੇ ਤੋਂ ਸਾਢੇ ਛੇ ਫੁੱਟ ਨੀਵਾਂ ਸੀ। ਆਓ ਤੁਹਾਨੂੰ ਉਸ ਦੇ ਹਾਲਾਤ ਵਿਖਾਉਣੇ ਆ।
ਇਹ ਆ ਜੀ ਪਿੰਡ ਸਾਬੂਆਣਾ ਦੇ ਹਾਲਾਤ ਤੁਹਾਨੂੰ ਦਿਖਾਈ ਜਾਂਦਾ ਮੈਂ। ਕੀ ਬਣੂਗਾ ਜੀ ਤੁਸੀਂ ਦੱਸੋ, ਕਿੱਡਾ ਖਤਰਨਾਕ ਮੰਜ਼ਰ ਆ। ਸਾਹਮਣੇ ਜ਼ਿਮੀਂਦਾਰ ਦੀ ਮੋਟਰ ਦਿਖਾ ਦੇਣਾ ਤੁਹਾਨੂੰ ਮੈਂ, ਕਿੱਦਣ ਸੁੱਕੂਗਾ। ਤੇ ਮਿੱਤਰੋ ਆਮ ਪਾਣੀ ਤਾਂ ਛੇਤੀ ਨਿਕਲ ਜਾਂਦੇ ਆ ਹਨਾ, ਦਰਿਆਵਾਂ ਦਾ ਪਾਣੀ ਵੀ ਨਿਕਲ ਜਾਂਦਾ, ਨਹਿਰਾਂ ਦਾ ਪਾਣੀ ਵੀ ਨਿਕਲ ਜਾਂਦਾ, ਪਰ ਪਿੰਡ ਸਾਬੂਆਣੇ ਦਾ ਪਾਣੀ ਨਹੀਂ ਨਿਕਲਦਾ, ਕਿਉਂਕਿ ਸੇਮ ਨਾਲੇ ਦਾ ਟੁੱਟਿਆ, ਕਦੋਂ ਸੇਮ ਨਾਲਾ ਲੱਥਾ ਤੇ ਕਦੋਂ ਇਹ ਪਾਣੀ ਨਿਕਲਣਾ। ਆ ਜਿਹੜਾ ਤਕਰੀਬਨ ਹੀ ਏਰੀਆ ਇਹਨਾਂ ਦਾ ਬਹੁਤ ਨੀਵਾਂ ਆ, ਇਹਨਾਂ ਨੂੰ ਮੋਟਰਾਂ ਨਾਲ ਚੱਕ ਕੇ ਸੇਮ ਨਾਲੇ ਦੇ ਵਿੱਚ ਸੱਟਣਾ ਪੈਣਾ, ਫਿਰ ਕਿਤੇ ਜਾ ਕੇ ਪਾਣੀ ਲੱਥਣਾ। ਤਾਂ ਇਹ ਕਹਿੰਦੇ ਵੀ ਲਗਭਗ ਹੁਣ ਤਾਂ ਪਾਣੀ ਹੈਗਾ, ਚਲੋ ਕੋਈ ਗੱਲ ਨਹੀਂ, ਜਦੋਂ ਪਾਣੀ ਲੱਥਾ ਉਸ ਤੋਂ ਬਾਅਦ ਦੇ ਹਾਲਾਤ ਸਾਡੇ ਬਹੁਤ ਦਰਦਨਾਕ ਹੋਣ ਵਾਲੇ ਨੇ। ਸਾਡੇ ਲਗਭਗ ਪਿੰਡ ਦੇ ਵਿੱਚ ਵੀਹ ਪਰਸੈਂਟ ਮਕਾਨ ਡਿੱਗ ਚੁੱਕੇ ਨੇ ਤੇ ਸੌ ਪਰਸੈਂਟ ਫਸਲ ਜਿਹੜੀ ਕਿ ਖਰਾਬ ਹੋ ਚੁੱਕੀ ਹੈ। ਤੇ ਇਹੋ ਜਿਹੇ ਹਾਲਾਤ ਦਿਖਾਉਣ ਵਾਸਤੇ ਜਦੋਂ ਵੀਰ ਨੇ ਮੈਨੂੰ ਫੋਨ ਕੀਤਾ ਬੜਾ ਭਾਵੁਕ ਹੋ ਗਿਆ। ਮੈਂ ਕਿਹਾ ਯਾਰ ਮੀਂਹ ਨਾਲ ਇੰਨਾ ਨੁਕਸਾਨ ਕਿਵੇਂ ਹੋ ਸਕਦਾ? ਮੈਂ ਕਿਹਾ ਮੀਂਹ ਤਾਂ ਸਾਰੇ ਏਰੀਆ 'ਚ ਹੀ ਪਿਆ, ਪਰ ਇਸ ਪਿੰਡ ਸਾਬੂਆਣਾ ਨਹੀਂ ਆਣ ਕੇ ਵੇਖਿਆ ਜਾਵੇ, ਕਿਉਂਕਿ ਸੱਤ ਨਾਲੇ ਇੱਥੇ ਆਉਂਦੇ ਆ, ਸੱਤੇ ਨਾਲੇ ਇਹਨਾਂ ਦੇ ਇੱਕ ਨਾਲੇ ਦੇ ਵਿੱਚ ਪ੍ਰਵੇਸ਼ ਹੁੰਦੇ, ਉਹ ਨਾਲਾ ਤੁਹਾਨੂੰ ਵਿਖਾਵਾਂਗੇ, ਉਹ ਉਸ ਤੋਂ ਬਾਅਦ ਸਤਲੁਜ 'ਚ ਜਾਂਦਾ। ਤੇ ਉਸ ਤੋਂ ਬਾਅਦ ਕੀ ਹੋਇਆ ਵੀ ਪਾਣੀਆਂ ਕਾਫੀ ਆ ਗਿਆ ਨਾਲਿਆਂ ਦੇ ਵਿੱਚ, ਉਹ ਛੋਟਾ ਨਾਲਾ ਸੀ ਉਹਦੀ ਖਲਾਈ ਨਹੀਂ ਕੀਤੀ ਤੇ ਪਾਣੀ ਝਾਲ ਨਹੀਂ ਹੋਇਆ ਤੇ ਟੁੱਟ ਗਿਆ। ਤੇ ਆਹ ਵੇਖੋ ਜੀ ਤਿੰਨ ਚਾਰ ਜਗ੍ਹਾ ਤੋਂ ਪਾਣੀ ਟੁੱਟਿਆ ਤੇ ਇੱਥੇ ਪਾਣੀ ਇਕੱਠਾ ਹੋ ਗਿਆ। ਬਹੁਤ ਕੋਸ਼ਿਸ਼ ਕੀਤੀ ਇਹਨਾਂ ਨੇ ਬੰਨ੍ਹਣ ਦੀ,
ਤਾਂ ਲਗਭਗ ਇਹਦੇ ਵਿੱਚ ਝੋਨਾ ਜੀ ਦਿਖਾਈ ਨਹੀਂ ਦੇ ਰਿਹਾ, ਛੇ ਫੁੱਟ ਡੂੰਘਾ ਪਾਣੀ ਹੈ ਜੀ ਇਹ। ਮਿੱਤਰੋ, ਇਹ ਆ ਜੀ ਉਹ ਕਲੇਸੀ ਨਾਲਾ ਜਿਹਦੇ ਵਿੱਚ ਸੱਤ ਨਾਲੇ ਆਣ ਕੇ ਸਮਾਉਂਦੇ ਨੇ। ਖੂਹੀ ਖੇੜ ਵਾਲਾ ਡਰੇਨ, ਅਸਪਾਲਾਂ ਡਰੇਨ, ਫਾਜ਼ਿਲਕਾ ਡਰੇਨ, ਮੁਕਤਸਰ ਡਰੇਨ, ਜਿਹੜੀਆਂ ਵੀ ਅਬੋਹਰ ਡਰੇਨ, ਜੋ ਵੀ ਸੱਤ ਅੱਠ ਡਰੇਨਾਂ ਆਉਂਦੀਆਂ ਨੇ ਉਹ ਸਾਰੀਆਂ ਇਸ ਨਾਲੇ ਦੇ ਵਿੱਚ ਸਮਾਉਂਦੀਆਂ ਨੇ ਤੇ ਇਸ ਤੋਂ ਬਾਅਦ ਇਹ ਨਾਲਾ ਸਤਲੁਜ ਦੇ ਵਿੱਚ ਜਾ ਕੇ।
ਓਹੋ, ਇਹ ਤਾਂ ਬਾਹਲਾ ਨੁਕਸਾਨ ਹੈ ਜੀ ਨਿਰੇ ਕਿੱਲਿਆਂ ਦਾ ਹੀ ਘੱਟੋ।
ਹੂੰ ਹੂੰ
ਇਹ ਜਿਹੜੀ ਡਰੇਨ ਸਤਲੁਜ ਚ ਜਾ ਵੜਦੀ ਹੈ ਜੀ, ਸੱਤ ਡਰੇਨਾਂ ਇਹਦੇ ਚ ਪੈਂਦੀਆਂ ਨੇ
ਹਾਂਜੀ, ਇਹ ਅੱਗੇ ਸਤਲੁਜ ਚ ਜਾ ਵੜਦੀ ਹੈ ਜੀ ਜਾ ਕੇ। ਹਾਂ ਹਾਂਜੀ ਹਾਂਜੀ, ਅਸਪਾਲਾਂ ਡਰੇਨ ਹੋ ਗਿਆ, ਸਾਬੂਆਣਾ ਡਰੇਨ ਹੈ ਜੀ, ਉਧਰੋਂ ਖੂਹੀ ਖੇੜੇ ਤੋਂ ਆ ਰਹੀ ਹੈ, ਪਿੱਛੇ ਕੋਈ ਕਿਧਰੋਂ ਹੀ ਆ ਰਹੀ ਹੈ, ਮਤਲਬ ਕੁੱਲ ਮਿਲਾ ਕੇ ਸੱਤ।
ਵੀ ਮੁਕਤਸਰ, ਮਲੋਟ ਤੇ ਅਬੋਹਰ ਦੀਆਂ ਜੋ ਵੀ ਡਰੇਨਾਂ ਸਾਰੀਆਂ ਇੱਥੇ ਆ ਜਾਂਦੀਆਂ
ਹਾਂ ਹਾਂਜੀ ਹਾਂਜੀ, ਇਹ ਇਧਰੋਂ ਲੰਬੀ ਗਿੱਦੜਬਾਹਾ ਇਸ ਸਾਈਡ ਤੋਂ ਆਉਂਦੀ ਹੈ ਜੀ, ਇਹ ਜਿਹੜੀ ਲੰਬੀ ਲੰਬੀ ਤੋਂ ਆਉਂਦੀ ਹੈ, ਜਿਵੇਂ ਬੱਲੂਆਣਾ ਹਲਕਾ ਹੋ ਗਿਆ, ਅਬੋਹਰ ਹਲਕਾ ਹੋ ਗਿਆ, ਇਧਰੋਂ ਪਿੱਛੋਂ ਇਹ ਸਾਬੂਆਣਾ ਡਰੇਨ ਤੇ ਖੂਹੀ ਖੇੜੇ ਤੋਂ ਇਧਰੋਂ ਪਿੱਛੋਂ ਕਿੱਥੋਂ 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 ਆਉਂਦੀ ਹੈ, ਸੱਤ ਡਰੇਨਾਂ ਆਉਂਦੀਆਂ ਜੀ।
ਇਹਦੇ ਚ। ਹਾਂ ਅੱਛਾ ਜੀ, ਇੱਧਰ ਆਇਆ ਇੱਧਰ ਨਹੀਂ ਰਾਉਂਡ।
ਕਿਤੇ ਸਾਡੀ ਵੀਡੀਓ ਸ਼ੇਅਰ ਕਰਨ ਨਾਲ ਜਾਂ ਔਨ ਕਰਨ ਨਾਲ ਕੀ ਪਤਾ ਸਾਡੀ ਕੋਈ ਸਰਕਾਰ ਮਦਦ ਕਰ ਦੇਵੇ। ਸਰਕਾਰ ਨੇ ਅਨਾਉਂਸ ਕੀਤਾ ਮਦਦ ਕਰੇਗੀ, ਬਾਕੀ ਮੈਂ ਕਹਿੰਦਾ ਇਹਨਾਂ ਦਾ ਹੌਸਲਾ ਵਧਾਓ ਯਾਰ, ਕੋਈ ਲੋਕ ਹੋਰ ਵੀ ਦਾਨੀ ਸੱਜਣ ਜਿਹੜੀ ਕਿ ਮਦਦ ਕਰ ਦੇਣ, ਕਿਉਂਕਿ ਜ਼ਿਆਦਾਤਰ ਜਨਤਾ ਇੱਥੋਂ ਦੀ ਗਰੀਬ ਹੈ। ਬਹੁਤ ਹੀ ਰੇਅਰ ਘਰ ਨੇ ਜਿਨ੍ਹਾਂ ਕੋਲ ਕਿੱਲਿਆਂ ਦੇ ਕਿੱਲੇ ਨੇ, ਜ਼ਿਆਦਾਤਰ ਜ਼ਿਮੀਂਦਾਰ ਦੋ ਤੋਂ ਲੈ ਕੇ ਚਾਰ ਕਿੱਲਿਆਂ ਦੇ ਹਨ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਨ੍ਹਾਂ ਦੇ ਘਰ ਖਰਾਬ ਹੋਏ ਨੇ ਉਹਨਾਂ ਨੂੰ ਜ਼ਰੂਰ ਆ ਦੇਖੋ ਤੁਸੀਂ ਹਾਲਾਤ। ਤਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। Okay bye, love you. ਇਹੋ ਜਿਹਾ ਦਰਦਨਾਕ ਦ੍ਰਿਸ਼ ਮੈਨੂੰ ਦੁਬਾਰਾ ਨਾ ਦੇਖਣਾ ਪਵੇ। ਟਾਟਾ।